ਆ ਕਹਿੰਦਾ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ।
When star falls into the sky, the summer was alive, going to
Good morning, Sat Sri ਅਕਾਲ। ਸਵਾਗਤ ਹੈ ਤੁਹਾਡਾ Safar Desi boy ਦੇ ਇੱਕ ਨਵੇਂ ਬਲੌਗ। ਮਾਰਨਿੰਗ ਦਾ ਟਾਈਮ ਆ, ਅੱਜ ਬੱਦਲ ਜਿਹੇ ਹੋ ਰੱਖੇ ਨੇ। ਆਦਾ ਸਫ਼ਰ ਦੇਖਦੇ ਆ ਕਿੱਥੇ ਲੈ ਕੇ ਜਾਊਗਾ ਸਾਨੂੰ। ਵੈਸੇ ਤਾਂ ਮੈਂ ਕੰਮ ਤੇ ਜਾਣਾ ਯਾਰ, ਕੰਮ ਤੇ ਦੇਖਦਾ ਕੀ ਬਣਦਾ। ਕੰਮ ਦੇ ਲਈ ਤਿਆਰ ਹੋ ਰਿਹਾ ਹੁਣ, ਨਹਾ ਨੂਹ ਕੇ ਕੰਮ ਤੇ ਚੱਲਦੇ। ਨਹਾ ਨੂਹ ਕੇ ਹੁਣ ਹੋ ਗਿਆ ਮੈਂ ਰੈਡੀ ਕੰਮ ਤੇ ਜਾਣ ਲਈ, ਚੱਲਦੇ ਆ ਕੰਮ ਤੇ। ਇਹ ਹਜੇ ਕੱਲ੍ਹ ਧੋਤਾ, ਕਿੰਨਾ ਗੰਦਾ ਹੋ ਗਿਆ, ਮਿੱਟੀ ਘੱਟਾ ਬਹੁਤ ਉੱਡਦਾ ਨਾ। ਸਵੇਰੇ ਸਵੇਰੇ ਨਾਸ਼ਤਾ ਪਾਣੀ ਕਰਕੇ ਫਿਰ ਚੱਲਦੇ ਹੁਣ ਕੰਮ ਤੇ, ਸਾਈਡ ਤੇ। ਪਰੌਂਠੇ ਖਾ ਲਏ ਇੱਕ ਦੋ। ਆਹ ਚੀਨੀ ਵਾਲਾ ਪਰੌਂਠਾ ਮਿੱਠਾ ਜਿਹਾ, ਬਚਪਨ ਦੀ ਯਾਦ ਦਿਲਾਤੀ ਇਹਨੇ। ਚੱਲਦੇ ਆ ਸਾਈਡ ਤੇ, ਗੱਡੀਆਂ ਭਰ ਰਹੀਆਂ, ਵੇਟ ਕਰ ਰਹੇ ਆ ਭਰੀ ਤੇ ਚੱਲਦੇ। ਚੱਲੀਏ ਸਾਈਡ ਤੇ ਕੰਮ ਤੇ। ਕੀ ਗੰਦ ਪਾਇਆ ਗੱਡੀ ਦੇਖੀ, ਮਿੱਟੀ ਮਿੱਟੀ। ਕੱਪੜਾ ਕੁੱਪੜਾ ਮਾਰ ਲਿਆ ਕਰ, ਮਾੜਾ ਮੋਟਾ ਕੱਪੜਾ ਮਾਰ ਲਿਆ ਕਰ। ਹਾਂ, ਮਿੱਟੀ ਇਹਦੇ ਵਿੱਚ ਯਾਰ ਕੁਛ ਸਾਫ਼ ਜਿਹਾ ਦਿਖਾਈ ਨਹੀਂ ਦਿੰਦਾ ਹੈਗਾ। ਪਰ ਹੁਣ ਸਾਈਡ ਤੇ ਜਾ ਕੇ ਮਿਲਦੇ ਆ। ਸਾਈਡ ਤੇ ਪਹੁੰਚਦੇ ਆ ਫਟਾਫਟ। ਹੁਣ ਪਹੁੰਚ ਗਏ ਪੰਪ ਤੇ, ਇਹਦੇ ਵਿੱਚ ਡੀਜ਼ਲ ਡੂਜ਼ਲ ਪਵਾਉਣਾ ਗੱਡੀ 'ਚ। ਇੱਕ ਵੱਜ ਗਿਆ, ਆਹ ਦਿਨ ਬਹੁਤ ਛੇਤੀ ਲੰਘ ਗਿਆ, ਪਤਾ ਨਹੀਂ ਲੱਗਿਆ ਕਦੋਂ ਇੱਕ ਵੱਜ ਗਿਆ। ਕੰਮ ਤੇ ਟਾਈਮ ਬਹੁਤ ਛੇਤੀ ਲੰਘ ਜਾਂਦਾ, ਟਾਈਮ ਬਸ ਭੱਜਿਆ ਹੀ ਜਾਂਦਾ। ਇਹ ਜਿਹੜਾ ਲੰਘ ਗਿਆ ਟਾਈਮ ਵਾਪਸ ਨਹੀਂ ਆਉਣਾ। ਲੰਚ ਟਾਈਮ ਹੋ ਗਿਆ, ਭੁੱਖ ਲੱਗੀ, ਖਾਈਏ ਕੁਛ। ਆ ਜਗ੍ਹਾ ਕਿੰਨੀ ਸਕੂਨ ਦਿੰਦੀ ਆ, ਬਿਲਕੁਲ ਸ਼ਾਂਤੀ ਹੈ ਇੱਥੇ। ਇੱਥੇ ਬੈਠ ਕੇ ਹੁਣ ਦਸ ਵੀਹ ਮਿੰਟ ਆਰਾਮ ਕਰਦੇ ਹਾਂ। ਸ਼ਾਂਤੀ ਸ਼ਾਂਤੀ, ਬਿਲਕੁਲ ਚੁੱਪ ਚੁੱਪ ਹੋਈ ਪਈ।
ਜੇ ਤੁਹਾਨੂੰ ਮੇਰੇ ਬਲੌਗ ਪਸੰਦ ਆਉਂਦੇ ਨੇ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ, ਲਾਈਕ ਕਰ ਦਿਓ। ਇਹ ਹਜੇ ਸ਼ੁਰੂਆਤਾਂ ਨੇ, ਹੌਲੀ ਹੌਲੀ ਵਧੀਆ ਬਣਾਵਾਂਗੇ। ਇੱਧਰ ਪਾਰਕ ਜੀ ਸੋਹਣੀ ਬਣੀ ਹੋਈ ਆ। ਆ ਕੱਚਾ ਜਿਹਾ ਰਸਤਾ, ਉਹ ਪੱਕਾ ਰਸਤਾ, ਇਹ ਬਣਿਆ ਹੋਇਆ ਭੱਜਣ ਲਈ। ਹੁਣ ਹੋਇਆ ਹੋਇਆ ਲੰਚ ਟਾਈਮ, ਸਿੰਪਲ ਜਿਹਾ ਰੋਟੀ ਪਾਣੀ ਖਾਧਾ ਤੇ ਉਦੋਂ ਥੋੜਾ ਜਿਹਾ ਲਿਆ ਬ੍ਰੇਕ, ਮੈਂ ਵੀਡੀਓ ਬਣਾਉਣ ਲੱਗ ਗਿਆ। ਆਹ ਸੀ ਪਾਰਕ, ਬੜੀ ਸੋਹਣੀ ਪਾਰਕ ਆ, ਬਿਲਕੁਲ ਸ਼ਾਂਤੀ ਹੈ ਇੱਥੇ। ਮੇਰੇ ਚੈਨਲ ਦਾ ਨਾਮ ਆ Safar Desi boy। ਇਦਾਂ ਦੀ ਮੇਰੀ ਜ਼ਿੰਦਗੀ ਆ, ਮੈਂ ਨਾਲ ਨਾਲ ਕੰਮ ਵੀ ਕਰਦਾ ਤੇ ਵਲੌਗ ਵੀ ਬਣਾ ਲੈਂਦਾ। ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਆ ਤਾਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ। ਦੇਸੀ ਲਾਈਫ ਜੇ ਤੁਹਾਨੂੰ ਮੇਰੀ ਪਸੰਦ ਆਈ, ਲਾਈਕ ਕਰ ਦਿਓ। ਤੇ ਹੁਣ ਚੱਲੀਏ ਫਿਰ ਕੰਮ ਤੇ, ਟਾਈਮ ਹੋ ਗਿਆ। ਮੈਂ ਬਲੌਗ ਦੇ ਨਾਲ ਨਾਲ ਕੰਮ ਵੀ ਕਰਦਾ, ਇਸ ਟਾਈਮ ਵੀ ਕੰਮ ਤੇ ਆ, ਥੋੜਾ ਜਿਹਾ ਫ੍ਰੀ ਸੀਗਾ, ਵੀਡੀਓ ਬਣਾਉਣ ਲੱਗ ਗਿਆ ਫਿਰ। ਅੱਜ ਵੈਸੇ ਟਾਈਮ ਦੇ ਨਾਲ ਵਿਹਲੇ ਹੋ ਗਏ ਜਲਦੀ, ਕੰਮ ਛੇਤੀ ਨਿਬੜ ਗਿਆ ਸਾਡਾ, ਖਤਮ ਹੋ ਗਿਆ। ਹੁਣ ਚੱਲਦੇ ਹਾਂ ਵਾਪਸ। ਯਾਰ ਮੈਂ ਕੰਮ ਕੁੰਮ ਨਹੀਂ ਦੱਸ ਸਕਦਾ ਕੀ ਕਰਦਾ ਕੀ ਨਹੀਂ, ਕਿਉਂਕਿ ਉੱਥੇ ਮੈਨੂੰ ਵੀਡੀਓ ਬਣਾਉਣਾ ਅਲਾਓ ਨਹੀਂ ਹੈਗਾ, ਮਨਾ ਕਰਦੇ ਉੱਥੇ ਵੀਡੀਓ ਬਣਾਉਣ ਨੂੰ। ਵੀਡੀਓ ਬਣਾ ਨਹੀਂ ਸਕਦਾ ਮੈਂ ਕੰਮ ਕੁੰਮ ਦੀ ਸਾਡੇ ਦੀ। ਇਹਨੇ ਮਿੱਟੀ ਓ ਮਿੱਟੀ ਉਡਾਤੀ, ਕੋਈ ਦਿਖਦਾ ਹੀ ਨਹੀਂਗਾ, ਦਿਖਾਈ ਓ ਨਹੀਂ ਦਿੰਦਾ ਅੱਗੇ ਬਿਲਕੁਲ। ਮੇਰਾ ਮੋਟਰਸਾਈਕਲ ਨਾ ਤਾਂ ਗੰਦਾ ਹੋ ਗਿਆ ਜਲਦੀ, ਇੱਥੇ ਇੰਨੀ ਮਿੱਟੀ ਉੱਡਦੀ ਆ। ਆਹੀ ਹਾਲ ਰੋਜ਼ ਰਹਿੰਦਾ, ਰੋਜ਼ ਹੀ। ਆ ਕਹਿੰਦਾ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ, ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ। ਇਹ ਰੋਡ ਤੇ ਜਦੋਂ ਜਾਂਦਾ ਨਾ ਫਿਰ ਮੜਕਾਂ ਨਾਲੇ ਤੁਰਦਾ ਹੌਲੀ ਹੌਲੀ। ਇੱਕ ਮੋਟਰਸਾਈਕਲ ਦੀ ਟੁੱਟ ਗਈ ਚੈਨ, ਹੁਣ ਉਹਦੇ ਲਵੇ ਜਾਣਾ। ਰੋਡ 'ਤੇ ਖੜਾ ਅੱਧ ਵਿਚਾਲੇ, ਨਾ ਮੋਟਰਸਾਈਕਲ ਅੱਗੇ ਹੋ ਰਿਹਾ ਨਾ ਪਿੱਛੇ, ਫਸ ਗਈ ਚੈਨ ਟੁੱਟ ਕੇ ਵਿੱਚ। ਇਹਦੇ ਮੋਟਰਸਾਈਕਲ ਤੇ ਮੈਂ ਮੋਟਰਸਾਈਕਲ ਕੋਈ ਮੇਰੀ ਨਹੀਂ ਬਣਾਉਣੀ, ਕੱਲੇ ਹੈਂਡਲ ਹੁੰਡਲ ਦੀ ਬਣਾਉਣਾ।
ਆਹ ਛੋਟਾ ਜਿਹਾ ਰਾਸਤਾ ਹੁਣ ਨਦੀ ਵਿੱਚ ਦੀ ਲੰਘਣਾ, ਇੱਥੋਂ ਦੀ ਵੀ ਬਹੁਤ ਵਾਰ ਲੰਘਿਆ ਮੈਂ। ਇਹ ਵੀ ਇੱਕ, ਪਰ ਜਦੋਂ ਮੀਂਹ ਮੂੰਹ ਪੈਂਦੇ ਨੇ ਨਾ, ਫੇਰ ਨਹੀਂ ਇਹਦੇ ਵਿੱਚ ਦੀ ਲੰਘਿਆ ਜਾਂਦਾ, ਫਿਰ ਪਾਣੀ ਵੱਧ ਜਾਂਦਾ ਇਹਦੇ ਵਿੱਚ। ਬਸ ਹੁਣ ਮੈਂ ਪਹੁੰਚਣ ਵਾਲਾ ਉਹ ਮੋਟਰਸਾਈਕਲ ਲਵੇ ਜਿਹਦੀ ਚੈਨ ਖਰਾਬ ਆ, ਚੈਨ ਫਸੀ ਹੋਈ ਆ। ਜਾ ਕੇ ਦੇਖਦੇ ਆ ਕੀ ਬਣਦਾ। ਆ ਅੱਗੇ ਹੀ ਆ ਹੁਣ ਆ ਪੁਲ ਜਿਹਾ ਪਾਰ। ਚੈਨ ਚੂਨ ਖੋਲ੍ਹ ਕੇ ਲੱਤ ਲਾ ਕੇ ਮੋਟਰਸਾਈਕਲ ਨੂੰ ਲੈ ਗਏ ਅਸੀਂ ਮਿਸਤਰੀ ਕੋਲੇ। ਹੁਣ ਇਹਦਾ ਸੈੱਟ ਨਵਾਂ ਪਊਗਾ, ਚੈਨ ਚੂਨ ਨਵੀਂ ਲਾਗੇ ਪਾਉਣ। ਪਿੱਛੋਂ ਲੰਡਾ ਲੁੰਡਾ ਕਰਤਾ, ਟਾਇਰ ਟੂਰ ਲਾਤਾ ਸੀਗਾ ਇਹਦਾ। ਪਰ ਇੱਥੇ ਵੀ ਯਾਰ ਟਾਈਮ ਲੱਗ ਗਿਆ ਕਾਫੀ। ਫਿਰ ਫਿੱਟ ਫੁੱਟ ਕਰਾ ਕੇ ਅਸੀਂ ਵਾਪਸ ਮੋਟਰਸਾਈਕਲ ਮੈਂ ਇਹੀ ਲਿਆਇਆ ਸੀਗਾ, ਹੌਲੀ ਹੌਲੀ ਲਿਆਇਆ। ਯਾਰ ਹਜੇ ਮੈਂ ਦੂਰ ਜਾਣਾ ਦਸ ਕੁ ਕਿਲੋਮੀਟਰ, ਮੈਨੂੰ ਜਾਂਦੇ ਜਾਂਦੇ ਨੂੰ ਹਨੇਰਾ ਹੋ ਜਾਣਾ। ਜਾ ਰਿਹਾ ਮੈਂ ਪਲਾਂਟ 'ਤੇ, ਇੱਥੋਂ ਤਾਂ ਨੇੜੇ ਹੀ ਆ, ਦਸ ਕੁ ਮਿੰਟ ਤੱਕ ਪਹੁੰਚ ਜੂੰਗਾ ਪਲਾਂਟ 'ਤੇ, ਪਰ ਹਨੇਰਾ ਹੋ ਗਿਆ ਮੈਨੂੰ। ਹੁਣ ਆ ਗਿਆ ਸੀ ਵਾਪਸ ਮੈਂ ਪਲਾਂਟ 'ਤੇ, ਮੈਂ ਇੱਥੇ ਹੀ ਰਹਿਣਾ। ਅੱਜ ਦਾ ਸਫ਼ਰ ਇੰਨਾ ਕੁ ਸੀ, ਇਹਦੇ ਨਾਲ ਕਰਦੇ ਹਾਂ ਬਲੌਗ ਖਤਮ। ਧੰਨਵਾਦ ਸਾਰਿਆਂ ਦਾ, thank you video ਨੂੰ ਦੇਖਣ ਲਈ। ਮਿਲਦੇ ਆ ਅਗਲੀ ਵੀਡੀਓ 'ਚ, ਜਦ ਤੱਕ ਰੱਬ ਰਾਖਾ।